ਬੈਟਰੀ ਇਦਾਂ ਕਿਵੇਂ ਹੋ ਸਕਦਾ? ਬੈਟਰੀ ਚੋਰੀਆਂ ਕਰਨੀਆਂ ਸੌਖੀਆਂ ਥੋੜੀ ਨੇ।
ਉਧਰ ਆਓ, ਉਧਰੋਂ।
ਨਾਲ ਹੀ ਤੇਰਾ।
ਖਾਲੀ ਹੱਥੀ ਆਏ ਆ।
ਉਹ ਭਰਾਵਾ, ਤੂੰ ਕੈਮਰੇ ਚੈੱਕ ਕਰਨ ਆਇਆ, ਖਾਲੀ ਹੱਥ ਹੀ ਆਇਆ।
ਕੀ ਕੀ ਕਹਿਣਾ, ਦੁਬਾਰਾ
ਕੈਮਰੇ ਲਵਾਂ ਥੋੜੀ ਆ।
ਆ
ਬੋਲੋ।
ਯਾਰ, ਬੈਗ ਬੂਗ ਤਾਂ ਕੋਈ ਚਾਹੀਦਾ, ਪਤਾ ਲੱਗੇ ਕੈਮਰੇ ਵਾਲਾ ਉਹ।
ਚੱਲ ਵੀ ਚੱਲ, ਜਲਦੀ ਕਰ।
ਕੋਈ ਤਾਂ ਤਾਰ ਤੂਰ ਤਾਂ ਫੜਾ ਦੋ।
ਉਹ ਮੇਰੇ ਪਹਿਲਾਂ ਯਾਰ ਉਹ ਚੈੱਕ ਤਾਂ ਕਰੂਗਾ ਕਿ ਨਹੀਂ ਕਰੂਗਾ, ਬਾਅਦ 'ਚ ਦੱਸੂਗਾ ਯਾਰ। ਤੁਸੀਂ ਕੀ ਗੱਲ ਕਰਦੇ ਹੋ?
ਉਹ ਸਮਾਨ ਤਾਂ ਲੈ ਕੇ ਆਊਗਾ, ਬੈਗ ਚੈੱਕ ਕਰਨਾ, ਕੈਮਰੇ ਚੈੱਕ ਕਰਨਾ।
ਉਹ ਕੀ ਸਮਾਨ ਲੈ ਕੇ ਆਊਗਾ ਯਾਰ ਉਹ?
ਯਾਰ।
ਸਮਾਨ ਹੁੰਦਾ ਵਾ, ਸਮਾਨ ਹੁੰਦਾ ਵਾ।
ਓਏ ਸਮਾਨ ਪਿੱਛੇ ਉਲਝ ਗਏ ਯਾਰ।
ਸਮਾਨ ਤੁਹਾਡੇ ਕੋਲ ਸਾਰਾ ਹੀ ਆ,
ਨਹੀਂ,
ਯਾਰ
ਬੈਟਰੀ ਵਾਲੇ ਬੰਦੇ ਹੋ।
ਇਹਨੂੰ ਫਾਈਲ ਫੜਾ ਦੀ, ਫਾਈਲ ਫਾਈਲ ਲੈ ਕੇ ਆ ਰਿਹਾ, ਮੈਂ ਉਹ ਚੈੱਕ ਕਰਨਾ ਕੈਮਰੇ।
ਚਲੋ ਬਈ ਭਾਈ, ਇਹਨੂੰ ਆਹ ਕਿੱਟ ਫੜਾ ਦੋ, ਆਹ ਕਿੱਟ ਫੜਾ ਦੇ।
ਚਲੋ।
ਆ
ਹਾਂ, ਫੜਾ।
ਓ ਯਾਰ, ਆ ਦੱਸ ਮੈਂ ਵੀਰੇ ਪਲਾਸਾਂ ਵਾਲਾ।
ਉਹ ਭਰਾਵਾ ਤੂੰ, ਹਾਂ, ਤੂੰ ਪਲਾਸਾਂ ਵਾਲਾ।
ਇਹ ਕੈਮਰੇ ਸਹੀ ਕਰਨਾ ਹੈ।
ਚੱਲ,
ਉਹ ਨਹੀਂ ਨਹੀਂ, ਰਹਿਣ ਦੋ, ਰਹਿਣ ਦੋ, ਆ ਨਹੀਂ।
ਉਹ ਸਹੀ ਆ ਭਰਾਵਾ।
ਆ
ਆ ਲੈ, ਓਏ ਆ ਲੈ ਲੈ।
ਸਹੀ ਹੈ ਯਾਰ।
ਹਾਂ,
ਆ ਲੈ, ਉਹ ਲੈ ਲੈ।
ਆ ਗਿਆ ਕੰਮ ਲੋਟ।
ਭਾਜੀ, ਸਾਫ ਪਤਾ ਲੱਗਦਾ ਇਹ ਬੋਸ ਦੀ ਉਹ ਡਰਿਲ ਵਾਲੀ ਆ।
ਆਹੀ ਲੈ ਜਾ।
ਆ ਚੱਕ ਲੈ।
ਹੱਥ ਨਾ ਚੱਕ, ਚੱਲ।
ਨਹੀਂ ਵੀਰੇ, ਆ ਫੜੋ।
ਓ ਯਾਰ, ਤੂੰ ਕੈਮਰੇ ਵਾਲਾ ਨਖਰੇ ਕਾਹਤੋਂ ਕਰਦਾ?
ਯਾਰ ਵੀਰੇ ਦੇ ਕਿਹੜਾ ਸਮਾਨ ਕੈਮਰਾ?
ਆ ਫੋਨ ਹੱਥ ਚ, ਜੇਬ ਚ ਪਾਓ ਫੋਨ।
ਉਹ ਆਹੋ ਠੀਕ ਆ ਯਾਰ, ਤੂੰ ਬੰਦਾ ਆ।
ਕੀ ਕਹਿਣਾ, ਦੱਸੋ।
ਕੀ ਕਹਿਣਾ?
ਉਹ ਅੰਕਲ ਜੀ, ਟੈਨਸ਼ਨ ਕਿਉਂ ਲੈਂਦੇ ਹੋ? ਮੈਂ ਹੁਣੀ ਚੈੱਕ ਕਰ ਲੈਣਾ ਕਿ ਕੈਮਰੇ 'ਚ ਕੀ ਪ੍ਰੋਬਲਮ ਆ, ਫਿਕਰ ਨਾ ਕਰੋ।
ਮਾਈਕ ਲੱਗਿਆ?
ਨਹੀਂ।
ਮਾਈਕ
ਫੇਰ ਮਾਈਕ ਲਾ ਨਾ ਭਰਾਵਾ, ਕੀ ਉਹੀ ਬੋਲੀ ਜਾਏਗਾ?
ਇਹ ਆ ਕੱਚੇ ਖਿਲਾੜੀ।
ਚਲੋ
ਅੰਦਰਲੀ ਸਾਈਡ।
ਵੀਰੇ, ਮਾੜਿਆ ਉਹ ਜਿਹੜਾ ਬੋਲਿਆ ਨਾ, ਇਹ ਮਾੜਾ ਗੈਪ ਦੇ ਦਿਓ, ਸਾਈਡ ਤੇ ਹੋ ਜਾਓ। ਮੈਂ ਤਾਂ ਨਹੀਂ ਆ ਰਿਹਾ ਵਿੱਚ।
ਆ ਸਕਦੇ ਹੋ।
ਆ
ਚੈੱਕ ਕਰ ਪਹਿਲਾਂ ਆ ਸਕਦਾ ਕਿ ਨਹੀਂ, ਫਿਰ ਮੈਂ ਸਾਈਡ ਤੇ ਹੋਵਾਂ।
ਉੱਧਰ ਹੋ ਜਾ।
ਡਨ। ਲੈ ਲੈ,
ਆ ਚੱਕ ਲੋ ਕੇ।
ਆ ਚੱਕ ਆਪਣੀ ਕਿੱਟ। ਇਹਨੂੰ ਪਹਿਲਾਂ ਹਾਈਡ ਕਰ ਦੀ।
ਮੈਂ ਏਦਾਂ ਖੜਾ ਸੀਗਾ।
ਹਾਂ ਹਾਂ, ਬਸ ਠੀਕ ਹੈ।
ਖੋਲੂਗਾ।
ਵੀਰੇ, ਉਹ ਅੰਕਲ ਜੀ, ਟੈਨਸ਼ਨ ਕਿਉਂ ਲੈਂਦੇ ਹੋ? ਮੈਂ ਹੁਣੇ ਬੋਲ ਪੈਣਾ ਕੀ ਪ੍ਰੋਬਲਮ ਆ।
ਬੋਲ ਬੰਨਾ।
ਉਹ ਹੁਣੇ ਦੱਸ ਦਿੰਦਾ ਕੀ ਪ੍ਰੋਬਲਮ ਆ।
ਉਹ ਅੰਕਲ ਜੀ, ਟੈਨਸ਼ਨ ਕਿਉਂ ਲੈਂਦੇ ਹੋ? ਫਿਕਰ ਨਾ ਕਰੋ, ਮੈਂ ਆ ਗਿਆ ਨਾ, ਮੈਂ ਹੁਣੇ ਚੈੱਕ ਕਰਕੇ ਦੱਸ ਦਿੰਦਾ ਕੈਮਰੇ 'ਚ ਕੀ ਪ੍ਰੋਬਲਮ ਆ।
ਨਾਲੇ ਕਹਿੰਦਾ ਕਹਿੰਦਾ ਅੱਗੇ ਨੂੰ ਆ ਜੀ।
ਬਾਹਰੋਂ ਆ, ਬਾਹਰੋਂ। ਕਹਿੰਦਾ ਕਹਿੰਦਾ ਤੁਰ ਕੇ ਆਈ ਅੱਗੇ।
ਹਾਂ, ਨਾਲੇ ਤੁਰ ਪਈ।
ਥੋੜਾ ਹੱਸ ਕੇ।
ਹਾਂ ਹਾਂ ਹਾਂ, ਬਸ ਹੀ ਹੀ ਹੀ।
ਬਾਹਰੋਂ ਆ।
ਥੋੜਾ ਜਿਹਾ
ਹੱਸ ਪੜਾ।
ਸਮਾਈਲੀਆਂ। ਚੱਲ ਵੀ।
ਮੇਰੀ ਗੱਲ ਸੁਣ, ਕਹਿੰਦਾ ਕਹਿੰਦਾ ਅੱਗੇ ਨੂੰ ਹੋ ਜੀ।
ਓਕੇ।
ਇੱਕ ਦੋ ਤਿੰਨ, ਚੱਲ।
ਮੈਂ ਵੀ ਘੁੰਮ ਕੇ ਦੇਖਣਾ।
ਹਾਂ, ਤੂੰ ਸਾਈਡ ਇੱਧਰ ਨੂੰ ਆ ਜੀ, ਤੂੰ ਇੱਧਰ ਨੂੰ ਆ ਜੀ। ਇੱਕ ਦੋ ਤਿੰਨ।
ਐਕਸ਼ਨ।
ਇਦਾਂ ਕਿਵੇਂ ਹੋ ਸਕਦਾ? ਬੈਟਰੀਆਂ ਚੋਰੀਆਂ ਕਰਨੀਆਂ ਸੌਖੀਆਂ ਥੋੜੀ ਆ।
ਉਹ ਅੰਕਲ ਜੀ।
ਭੋਰਤੀ।
ਅੜਕ ਗਿਆ, ਅੜਕ ਗਿਆ।
ਮੈਂ ਕਹਿੰਦਾ ਬੈਟਰੀਆਂ ਚੋਰੀ ਨਹੀਂ, ਚੋਰੀ।
ਚੋਰੀ, ਬੈਟਰੀ ਚੋਰੀ ਕਰਨੀ ਸੌਖੀ ਥੋੜੀ ਨਾ ਕਿਤੇ ਪਈ ਆ ਭਾਈ। ਚਾਰ ਬੈਟਰੀਆਂ ਹੋਈਆਂ ਨੇ।
ਯਾਦ ਕਰ ਲੈ,
ਬੈਟਰੀਆਂ ਫਿਰ ਬੈਟਰੀ ਆ ਗਏ ਨਾ, ਬੈਟਰੀਆਂ ਚੋਰੀ,
ਉਹਨੂੰ ਡਾਇਲੌਗ ਦੱਸੋ ਵੀਰੇ।
ਹਾਂ,
ਅਮਰ ਵੀਰੇ, ਡਾਇਲੌਗ ਬੋਲ
ਚੋਰੀਆਂ ਨਹੀਂ,
ਭਾਈ ਨੇ ਕੀ ਕਿਹਾ?
ਦੋ।
ਚੋਰੀਆਂ।
ਡਾਇਲੌਗ
ਬੈਟਰੀਆਂ ਚੋਰੀਆਂ, ਬੈਟਰੀਆਂ ਚੋਰੀਆਂ।
ਅੰਕਲ ਜੀ, ਟੈਨਸ਼ਨ ਕਿਉਂ ਲੈਂਦੇ ਹੋ? ਮੈਂ ਆ ਗਿਆ, ਮੈਂ ਹੁਣੇ ਦੇਖ ਲੈਣਾ।
ਚਲੋ, ਮੈਂ ਕੈਮਰੇ ਚੈੱਕ ਕਰਕੇ ਦੇਖ ਲੈਣਾ ਕੀ ਪ੍ਰੋਬਲਮ ਆ।
ਉਹ ਭਰਾਵੋ, ਕਰ ਲੋ ਯਾਰ।
ਚਲੋ ਚਲੋ।
ਚਲੋ ਵੀਰੇ, ਚਲੋ।
ਗਗਨ ਵੀਰਾ ਸਹੀ ਨਹੀਂ ਖੜਦਾ ਫਿਰ, ਇੱਧਰ ਘੁੰਮ ਕੇ ਖੜ।
ਯਾਰ ਮੈਂ ਉਹ ਅੱਛਾ ਬਾਅਦ ਚ ਹੋਊਗਾ।
ਐਕਸ਼ਨ।
One two three action.
ਇਦਾਂ ਕਿਵੇਂ ਹੋ ਸਕਦਾ? ਬੈਟਰੀਆਂ ਚੋਰੀ ਕਰਨੀਆਂ ਸੌਖੀਆਂ ਥੋੜੀ ਆ।
ਉਹ ਅੰਕਲ ਜੀ।
ਉਹ ਭਰਾਵਾ, ਤੈਨੂੰ ਮੈਂ ਕਹਿ ਰਿਹਾ ਗੈਪ ਨਹੀਂ, ਤੈਨੂੰ ਕਹਿੰਦਾ ਤੁਰਪਾ ਤੁਰਪਾ ਤੁਰਪਾ, ਨਾਲ ਹੀ ਚੱਕ ਜਦੋਂ ਉਹ ਡਾਇਲੋਗ ਖਤਮ ਹੁੰਦਾ।
ਅੱਛਾ, ਉਦੋਂ ਹੀ ਬੋਲਣਾ।
ਜੋ ਡਾਇਲੌਗ ਬੋਲਿਆ ਨਾਲ ਹੀ ਬੋਲ ਕੇ।
ਇੱਕ ਦੋ ਤਿੰਨ।
ਹਾਂ, ਮੈਂ ਇੱਧਰ ਆ ਜਾਊਂ।
ਐਕਸ਼ਨ।
ਇਦਾਂ ਕਿਵੇਂ ਹੋ ਸਕਦਾ? ਉਹ ਬੈਟਰੀਆਂ ਚੋਰੀ ਕਰਨੀਆਂ ਸੌਖੀਆਂ ਥੋੜੀ ਆ।
ਉਹ ਅੰਕਲ ਜੀ, ਟੈਨਸ਼ਨ ਕਿਉਂ ਲੈਂਦੇ?
ਵਿੱਚ ਵੜ ਜਾ ਇਹਦੇ, ਵਿੱਚ ਵੜ ਜਾ ਇਹਦੇ।
ਨਹੀਂ, ਇਹਦਾ ਐਕਸ਼ਨ ਦੇਖਣਾ ਨਾ ਸੀ ਘੁੰਮਣਾ।
ਕਿਉਂ, ਮੈਂ ਤਾਂ ਇੱਦਾਂ ਹੀ ਹੋ ਗਿਆ।
ਉਹ ਮੈਂ ਕਿਹਾ ਉਹਨਾਂ ਨੇ ਗੈਪ ਦਿੱਤਾ ਇੱਥੇ।
ਆ ਲੈ ਬੋਲਿਓ, ਡਾਇਲੋਗ ਬੋਲੋ, ਡਾਇਲੋਗ ਬੋਲੋ ਭਾਈ, ਡਾਇਲੋਗ ਬੋਲੋ।
ਇੱਦਾਂ ਹੀ ਹੋਇਆ, ਇੱਦਾਂ ਬਹਿ ਜਾ। ਚਲੋ ਚਲੋ ਚਲੋ।
ਅੱਧਾ ਲੈ, ਅੱਧਾ ਲੈ ਕਰ ਲੈ ਕਿੰਨੇ ਆ, ਡਾਇਲੋਗ ਬੋਲ।
ਐਕਸ਼ਨ। ਇਦਾਂ ਕਿਵੇਂ ਹੋ ਸਕਦਾ? ਬੈਟਰੀਆਂ ਚੋਰੀ ਕਰਨੀਆਂ ਸੌਖੀਆਂ ਥੋੜੀ ਆ।
ਉਹ ਅੰਕਲ ਜੀ, ਟੈਨਸ਼ਨ ਕਿਉਂ ਲੈਂਦੇ ਹੋ? ਮੈਂ ਆ ਗਿਆ ਨਾ, ਫਿਕਰ ਨਾ ਕਰੋ, ਮੈਂ ਹੁਣੀ ਚੈੱਕ ਕਰਕੇ ਦੱਸ ਦਿੰਦਾ ਕਿ ਕੈਮਰੇ 'ਚ ਕੀ ਪ੍ਰੋਬਲਮ ਹੈ। ਏਦਾਂ ਕਰਨਾ, ਨਾਲ ਹੀ ਚੱਕ।
ਬਾ ਇੱਥੇ, ਬਾ ਇੱਥੇ ਖੜਨਾ।
ਹਾਂ, ਤੂੰ ਵੜ।
ਠੀਕ ਹੈ।
ਉਹ ਅੰਕਲ ਜੀ।
ਉਹ ਮੈਂ ਕਿਹਾ ਗੈਪ ਹੋਣਾ।
ਅਸੀਂ ਘੁੰਮੇ, ਅਸੀਂ ਦੇਖਣ ਲੱਗ ਜਾਂਗੇ।
ਤੂੰ ਤੁਰਦਾ ਪਹਿਲਾਂ, ਬੋਲਦਾ ਬਾਅਦ ਚ।
ਮੈਂ ਦੇਖਣਾ ਅੰਕਲ ਵਾਲੀ ਹੈ।
ਹਾਂ
ਸਾਰਿਆਂ ਵੱਲ ਦੇਖ ਲਾ ਭਾਵੇਂ ਜਿਹਦੇ ਕੋਲ।
ਨਾਲ ਹੀ ਬੋਲਣਾ ਸ਼ੁਰੂ ਕਰ ਦੇ, ਨਾਲ ਹੀ ਤੁਰਨਾ।
ਸਾਰਿਆਂ ਦਾ ਹਾਸਾ ਨਿਕਲ ਜਾਣਾ।
ਮੈਂ ਸਹੀ ਸੀ, ਇੱਥੇ ਬਹਿ ਗਿਆ ਸੀ।
ਹਾਂ, ਐਕਸ਼ਨ।
One two three action.
ਉਹ ਇਦਾਂ ਕਿਵੇਂ ਹੋ ਸਕਦਾ? ਬੈਟਰੀਆਂ ਚੋਰੀ ਕਰਨੀਆਂ ਸੌਖੀਆਂ ਥੋੜੀ ਆ।
ਉਹ ਭਰਾਵਾ, ਬੋਲਦਾ ਕਿਉਂ ਨਹੀਂ?
ਚਲੋ ਚਲੋ ਚਲੋ, ਦੁਬਾਰਾ ਦੁਬਾਰਾ।
ਕੀ ਹੋ ਗਿਆ ਯਾਰ?
ਮੈਂ ਗਰਮੀ ਗੁਰਮੀ ਤਾਂ ਨਹੀਂ ਚੜਦੀ? ਮੈਂ ਬੋਲਣਾ ਸ਼ੁਰੂ ਕਰਨਾ, ਨਾਲ ਹੀ ਬੋਲਣਾ।
ਆਏ ਓ ਰੱਬਾ ਯਾਰ, ਕੀ ਪਹਿਲੇ ਡਾਇਲੋਗ ਤੇ ਹੀ ਅੜ ਗਿਆ ਯਾਰ।
ਯਾਰ, ਦੋ ਮਿੰਟ ਕੈਮਰਾ ਬੰਦ ਕਰੋ ਤਾਂ ਹੋਣਾ।
ਆ ਲੈ ਭਰਾਵਾ, ਬੰਦ ਕਰਤਾ।
ਅੱਛਾ, ਇੱਕ ਮਿੰਟ ਦਾ ਕੈਮਰਾ ਕੈਮਰਾ
ਓ ਯਾਰ, ਉੱਤੇ ਹੋ ਜਾਊਗਾ।
ਤੇ- ਤੇ ਇਹ ਤੇ।